ਤਾਂ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆਈ, ਜਿੱਥੇ ਪੰਥ ਦੇ ਵਿੱਚ ਵੱਡਾ ਧਮਾਕਾ ਹੋਇਆ ਤਾਂ jathedar giani harpreet singh ਤੋਂ ਚਾਰਜ ਜਿਹੜਾ ਹੈ ਉਹ ਵਾਪਸ ਲੈ ਲਿਆ ਗਿਆ ਹੈ। SGPC ਦੀ ਮੀਟਿੰਗ ਹੋਈ, ਜਿਸ ਦੇ ਵਿੱਚ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਤਾਂ ਇਸ ਸਾਰੇ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, SGPC ਦੇ ਵੱਲੋਂ ਇੱਕ ਬਹੁਤ ਵੱਡਾ ਐਕਸ਼ਨ ਕਹਿ ਸਕਦੇ ਆ ਕਿ ਲਿਆ ਗਿਆ ਹੈ, ਜਿੱਥੇ ਪਿਛਲੇ ਦਿਨਾਂ ਦੇ ਵਿੱਚ giani harpreet singh ਦਾ ਮਾਮਲਾ ਬਹੁਤ ਗਰਮਾ ਰਿਹਾ ਸੀ।
ਜੀ।
ਉਹਨਾਂ ਤੇ ਗੰਭੀਰ ਇਲਜ਼ਾਮ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ ਲਗਾਏ ਗਏ ਸੀ, ਜਿਸ ਦਾ ਨਾਮ ਗੁਰਪ੍ਰੀਤ ਸੀ। ਉਹ ਸਾਂਢੂ ਦੱਸ ਰਹੇ ਸਨ ਜਥੇਦਾਰ ਸਾਹਿਬ ਦੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਨਾਲ ਨਾਜਾਇਜ਼ ਸੰਬੰਧ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਜਿੱਥੇ SGPC ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਜੀ ਬਿਲਕੁਲ, ਤਾਂ ਜੋ ਪਹਿਲਾਂ ਬੈਠਕ ਹੋਈ, ਐਮਰਜੈਂਸੀ ਮੀਟਿੰਗ ਸੱਦੀ ਗਈ ਸੀ, ਉਸ ਤੋਂ ਬਾਅਦ ਵੱਡਾ ਫੈਸਲਾ ਜੋ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ giani harpreet singh ਜੀ, ਉਹਨਾਂ ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ। 15 ਦਿਨਾਂ ਦੇ ਲਈ ਚਾਰਜ ਵਾਪਸ ਲੈ ਲਿਆ ਹੈ ਤੇ ਉਹਨਾਂ ਦੀ ਜਗ੍ਹਾ ਜੋ ਹੈੱਡ ਗ੍ਰੰਥੀ ਸੀ ਉਹਨਾਂ ਨੂੰ ਫਿਲਹਾਲ 15 ਦਿਨਾਂ ਦਾ ਚਾਰਜ ਸੌਂਪ ਦਿੱਤਾ ਗਿਆ ਹੈ ਤੇ ਜੋ ਉਹ ਕਿਸੇ ਵੀ ਮੀਟਿੰਗ ਦੇ ਵਿੱਚ, ਸਮਾਗਮ ਦੇ ਵਿੱਚ ਵੀ ਸ਼ਾਮਲ ਨਹੀਂ ਹੋ ਸਕਣਗੇ।
ਜੀ
ਇਹ ਫੈਸਲਾ SGPC ਦੇ ਵੱਲੋਂ ਲਿਆ ਗਿਆ ਹੈ ਤੇ ਇਸ ਦੇ ਨਾਲ ਹੀ ਜੋ ਹੈੱਡ ਗ੍ਰੰਥੀ ਨੇ ਜਗਤਾਰ ਸਿੰਘ ਜੀ, ਉਹ giani harpreet singh ਜੀ ਦੀ ਜਗ੍ਹਾ ਸੇਵਾ ਨਿਭਾਉਣਗੇ ਤੇ 3 ਮੈਂਬਰੀ ਕਮੇਟੀ ਦਾ ਗਠਨ ਹੋਇਆ ਜਿਸ ਦੇ ਜੋ ਕਿ 15 ਦਿਨਾਂ ਦੇ ਵਿੱਚ ਰਿਪੋਰਟ ਬਣਾਏਗੀ ਤੇ ਕੀ ਮਾਮਲਾ, ਜਿਸ ਮਾਮਲੇ ਦੇ ਵਿੱਚ ਉਹਨਾਂ ਤੇ ਐਕਸ਼ਨ ਲਿਆ ਗਿਆ ਉਸ ਦੀ ਸੱਚਾਈ ਕੀ ਹੈ, ਕੀ ਕੁਝ ਹੈ, ਸਾਰੇ ਪੱਖ ਸਭ ਕੁਝ ਇਕੱਠਾ ਕਰਕੇ ਸਬੂਤ ਜੋ ਹੈ ਉਹ ਪੇਸ਼ ਕਰਨਗੀ 3 ਮੈਂਬਰੀ ਕਮੇਟੀ ਜਿਹੜੀ ਹੈ। ਇਸ ਦੇ ਵਿੱਚ ਜੋ ਨੇ SGPC ਦੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਪ੍ਰਧਾਨ ਨੇ ਰਘੁਜੀਤ ਸਿੰਘ ਵਿਰਕ, ਜਨਰਲ ਸਕੱਤਰ ਨੇ ਸ਼ੇਰ ਸਿੰਘ ਮੰਡਵਾਲਾ ਤੇ ਅੰਤਰਿਮ ਕਮੇਟੀ ਮੈਂਬਰ ਦਲਜੀਤ ਸਿੰਘ ਭਿੰਡਰ ਸ਼ਾਮਲ ਨੇ। ਤਿੰਨੋਂ ਜਣੇ ਪੜਤਾਲ ਕਰਨਗੇ 15 ਦਿਨਾਂ ਲਈ ਲਗਾਤਾਰ ਤੇ ਉਸ ਤੋਂ ਬਾਅਦ ਆਪਣੀ ਰਿਪੋਰਟ ਪੇਸ਼ ਕਰਨਗੇ ਤੇ ਉਦੋਂ ਤੱਕ ਲਈ ਜੋ giani harpreet singh ਨੇ ਉਹਨਾਂ ਦਾ ਚਾਰਜ ਲੈ ਲਿਆ ਗਿਆ ਹੈ ਤੇ ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਨੂੰ ਲਗਾ ਦਿੱਤਾ ਗਿਆ ਹੈ ਤੇ ਸਮਾਗਮਾਂ ਤੇ ਵੀ ਸ਼ਾਮਲ ਹੋਣ ਤੇ ਅਹੁਦੇ ਤੇ ਉਹਨਾਂ ਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ।
ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ ਮੀਟਿੰਗ ਹੋਈ ਤੇ ਇਸ ਤੋਂ ਬਾਅਦ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕੋਈ ਬਿਆਨ ਆਇਆ ਹੋਵੇ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੋਵੇ ਇਸ ਬਾਬਤ?
ਜੀ ਨਹੀਂ, ਫਿਲਹਾਲ ਤੱਕ ਤਾਂ ਉਹ ਮੀਡੀਆ ਨਾਲ ਗੱਲ ਕਰਨ ਤੋਂ ਗੁਰੇਜ਼ ਕਰਦੇ ਨਜ਼ਰ ਆਏ ਸੀ, ਸਵਾਲਾਂ ਤੋਂ ਭੱਜਦੇ ਨਜ਼ਰ ਆਏ ਸੀ, ਕਿਉਂਕਿ ਉਹਨਾਂ ਨੇ ਫੈਸਲਾ ਸੁਣਾ ਦਿੱਤਾ ਸੀ, ਪ੍ਰੈਸ ਨੋਟ ਜਾਰੀ ਹੋ ਚੁੱਕਿਆ ਕਿ ਕੀ ਫੈਸਲਾ ਲਿਆ ਗਿਆ, ਤਾਂ ਇਸ ਸੰਬੰਧੀ ਗੱਲਬਾਤ ਕਰਨ ਤੋਂ ਫਿਲਹਾਲ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ।
ਜੀ
ਤੇ ਦੱਸ ਦਈਏ ਕਿ ਅੱਜ ਕੱਲ੍ਹ ਸੱਦੀ ਗਈ ਸੀ ਬੈਠਕ, ਜਿਹੜੀ ਬੈਠਕ ਦੇ ਵਿੱਚ ਅੱਜ ਫੈਸਲਾ ਹੋਇਆ ਹੈ। ਲੁਧਿਆਣੇ ਦੇ ਵਿੱਚ ਇਹ ਬੈਠਕ ਹੋਈ ਸੀ, ਅਗਵਾਈ ਹਰਜਿੰਦਰ ਸਿੰਘ ਧਾਮੀ ਨੇ ਕੀਤੀ, SGPC ਪ੍ਰਧਾਨ ਜੋ ਨੇ, ਤੇ ਇਸ ਦੇ ਵਿੱਚ ਵੱਡਾ ਫੈਸਲਾ giani harpreet singh ਜੀ ਦੇ ਖਿਲਾਫ ਲਿਆ ਗਿਆ ਹੈ ਤੇ ਹੁਣ ਕਮੇਟੀ ਬਣਾਈ ਗਈ ਹੈ ਤੇ ਕਮੇਟੀ ਜਦੋਂ ਰਿਪੋਰਟ ਸੌਂਪੇਗੀ ਅੱਗੇ ਕੀ ਹੁੰਦਾ ਹੈ, ਕੀ ਫੈਸਲਾ ਲਿਆ ਜਾਂਦਾ ਹੈ, ਉਸ ਤੋਂ ਬਾਅਦ ਪਤਾ ਲੱਗੇਗਾ।
ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ SGPC ਦੇ ਵੱਲੋਂ ਐਕਸ਼ਨ ਲਿਆ ਗਿਆ, ਇਸ ਤੇ giani harpreet singh ਦਾ ਬਿਆਨ ਆਇਆ ਹੋਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਸਾਂਢੂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸਨ ਤੇ ਉਸ ਤੇ ਬੇਬਾਕੀ ਦੇ ਨਾਲ ਜਥੇਦਾਰ ਸਾਹਿਬ ਜਿਹੜੇ ਨੇ ਇਲਜ਼ਾਮਾਂ ਦੇ ਜਵਾਬ ਦਿੰਦੇ ਨਜ਼ਰ ਆਏ। ਹਾਲਾਂਕਿ ਜਥੇਦਾਰ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸਾਰੇ ਇਲਜ਼ਾਮ ਜਿਹੜੇ ਨਕਾਰੇ ਗਏ। ਤਾਂ ਹੁਣ ਜਿਸ ਤਰੀਕੇ ਦੇ ਨਾਲ SGPC ਨੇ ਐਕਸ਼ਨ ਲਿਆ ਤੇ ਜਥੇਦਾਰ ਸਾਹਿਬ ਦਾ ਕੋਈ ਬਿਆਨ ਆਇਆ ਹੋਵੇ?
ਜੀ, ਫਿਲਹਾਲ ਇਸ ਮਾਮਲੇ ਤੇ ਤਾਂ ਕੋਈ ਬਿਆਨ ਨਹੀਂ ਆਇਆ ਉਹਨਾਂ ਦੇ ਵੱਲੋਂ ਤੇ ਲੇਕਿਨ ਜੇਕਰ ਗੱਲ ਕਰੀਏ, ਜਿਵੇਂ ਉਹਨਾਂ ਤੇ ਰੋਕ ਲਗਾਈ ਗਈ ਹੈ ਕਿਤੇ ਵੀ ਜਨਤਕ ਕਿਵੇਂ ਵੀ ਜਨਤਾ ਨਾਲ ਗੱਲਬਾਤ ਕਰਨ ਤੇ ਸਮਾਗਮਾਂ ਦੇ ਉੱਤੇ ਜਿਹੜੀ ਰੋਕ ਲਗਾਈ ਗਈ ਹੈ, ਹੋ ਸਕਦਾ ਕਿ ਉਹ ਨਾ ਰੂਬਰੂ ਹੋਣ ਮੀਡੀਆ ਦੇ ਜਾਂ ਆਪਣਾ ਪੱਖ ਫਿਲਹਾਲ ਨਾ ਰੱਖ ਸਕਣ, ਕਿਉਂਕਿ ਫਿਲਹਾਲ ਇਹਨਾਂ ਚੀਜ਼ਾਂ ਤੇ ਰੋਕ ਲੱਗੀ ਹੈ। ਲੇਕਿਨ ਪਹਿਲਾਂ ਦੀ ਜੇਕਰ ਗੱਲ ਕਰੀਏ, ਜਦੋਂ ਸਾਂਢੂ ਦੇ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਨੇ ਇੱਕ ਅੱਜ ਸਵੇਰੇ ਫਿਰ ਤੋਂ ਗੁਰਪ੍ਰੀਤ ਸਿੰਘ ਜੋ ਵਿਅਕਤੀ ਹੈ ਉਸਨੇ ਨਵੀਂ ਵੀਡੀਓ ਜਾਰੀ ਕੀਤੀ, ਤਾਂ ਕੱਲ੍ਹ ਜਥੇਦਾਰ ਸਾਹਿਬ ਦੋ ਵਾਰ ਲਾਈਵ ਆਏ ਸੀ, ਮੀਡੀਆ ਦੇ ਸਾਹਮਣੇ ਆਏ ਸੀ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਸੀ, ਚਾਹੇ ਉਹ ਵੀਡੀਓ ਤੇ ਹੋਵੇ, ਚਾਹੇ ਉਹਨਾਂ ਦੀ ਜਥੇਦਾਰੀ ਤੋਂ ਹੋਵੇ, ਹਰ ਮਾਮਲੇ ਤੇ ਉਹ ਬੋਲਦੇ ਨਜ਼ਰ ਆਏ ਸੀ। ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਕਹਿ ਰਿਹਾ, ਭਾਵੁਕ ਵੀ ਹੋਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ। ਤੇ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਉਹ ਉਸ ਦੀਆਂ ਗੁਰਪ੍ਰੀਤ ਸਿੰਘ ਦੀਆਂ ਜੋ ਧੀਆਂ ਨੇ ਉਹਨਾਂ ਦਾ ਪੜ੍ਹਾਈ ਦਾ ਖਰਚ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਤੇ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਤਾਂ ਜਿਹੜੇ ਕੁੜੀ ਦੇ ਨਾਲ ਨਜਾਇਜ਼ ਸੰਬੰਧਾਂ ਦੇ ਇਲਜ਼ਾਮ ਲੱਗ ਰਹੇ ਨੇ, ਉਹ ਮਹਿਜ਼ 8ਵੀਂ ਜਾਂ 9ਵੀਂ ਚ ਪੜ੍ਹਦੀ ਸੀ ਤੇ ਐਵੇਂ ਦਾ ਕੁਝ ਵੀ ਨਹੀਂ ਵਾਪਰਿਆ।
ਜੀ ਜੀ ਜੀ
ਇਹ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ giani harpreet singh ਨਜ਼ਰ ਆਏ ਸੀ ਤੇ ਉਹਨਾਂ ਨੇ ਲਗਾਤਾਰ ਇਹੀ ਕਿਹਾ ਸੀ ਕਿ ਮੇਰਾ ਕਸੂਰ ਇਹੀ ਸੀ ਕਿ ਮੈਂ ਭਲਾਈ ਸਮਝੀ, ਮੈਂ ਭਲੇ ਲਈ ਕੰਮ ਕੀਤਾ ਤੇ ਦੂਜਾ ਕਿ ਮੈਂ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ ਜਦੋਂ ਵਲਟੋਹਾ ਦੀ ਜਿਹੜੀ ਵੀਡੀਓ ਹੁਣ ਕੱਲ੍ਹ ਵਾਇਰਲ ਹੋਈ ਹੈ, ਜਿਹੜੀ ਜਨਤਕ ਕੀਤੀ ਗਈ ਹੈ, ਉੱਥੇ ਮੈਂ ਮੌਜੂਦ ਸੀ, ਇਹ ਮੇਰੀ ਗਲਤੀ ਸੀ। ਇਹ ਸਾਰੀ ਚੀਜ਼ਾਂ giani harpreet singh ਕਹਿੰਦੇ ਨਜ਼ਰ ਆਏ ਨੇ। ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜਾ ਗੁਰਪ੍ਰੀਤ ਸਿੰਘ ਵਿਅਕਤੀ ਹੈ, ਜਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਨਜਾਇਜ਼ ਸੰਬੰਧ ਮੇਰੀ ਪਤਨੀ ਦੇ ਨਾਲ ਜਥੇਦਾਰ ਸਾਹਿਬ ਦੇ ਸੀਗੇ, ਉਹਦੀ ਵੀ ਇੱਕ ਨਵੀਂ ਵੀਡੀਓ ਆਈ ਹੈ ਤੇ ਉਹਨੇ ਫਿਰ ਤੋਂ ਸਾਰੇ ਇਲਜ਼ਾਮ ਫਿਰ ਤੋਂ ਦੁਹਰਾਏ ਨੇ ਤੇ ਇਹ ਵੀ ਦਾਅਵਾ ਕੀਤਾ ਹੈ ਕਿ ਮੇਰੇ ਕੋਲ ਸਬੂਤ ਮੌਜੂਦ ਨੇ, ਜਦੋਂ ਲੋੜ ਪਏਗੀ, ਜਦੋਂ ਸਮਾਂ ਆਏਗਾ, ਮੈਂ ਜਨਤਕ ਕਰਾਂਗਾ।
ਜੀ
ਤੇ ਸੈਸ਼ਨ ਕੋਰਟ ਦੀਆਂ ਵੀ ਪੱਤਰ ਦਿਖਾਏ ਨੇ ਉਹਨੇ ਦੋ ਕਿ ਮੈਂ ਬਰੀ ਹੋਇਆ ਸੀ, ਮੇਰੇ ਤੇ ਝੂਠਾ ਪਰਚਾ ਕੀਤਾ ਗਿਆ ਸੀ, ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਕਹਿ ਰਿਹਾ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ ਤੇ ਮੈਂ ਸਭ ਕੁਝ ਪ੍ਰੂਫ ਕਰਾਂਗਾ। SGPC ਕੋਲ ਸ਼ਿਕਾਇਤ ਵੀ ਗੁਰਪ੍ਰੀਤ ਸਿੰਘ ਵੱਲੋਂ ਬੀਤੇ ਦਿਨਾਂ ਦੇ ਵਿੱਚ ਕੀਤੀ ਗਈ ਸੀ।
ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਲਗਾਤਾਰ ਕਈ ਲੀਡਰ ਇਹ ਮਾਮਲਿਆਂ ਤੇ ਬੋਲਦੇ ਨਜ਼ਰ ਆਏ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਮਾਮਲੇ ਨੂੰ ਲਗਾਤਾਰ ਜਿਹੜਾ ਇਹ ਵਧਾਵਾ ਦਿੱਤਾ ਜਾ ਰਿਹਾ ਹੈ, ਪਰ ਇਸ ਦੇ ਵਿਚਕਾਰ ਅਕਾਲੀਆਂ ਦਾ ਨਾਮ ਵੱਜਦਾ ਇਹ ਮਾਮਲੇ ਦੇ ਵਿੱਚ ਨਜ਼ਰ ਆ ਰਿਹਾ, ਭਾਵੇਂ ਉਹ ਜਥੇਦਾਰ ਸਾਹਿਬ ਤੇ ਵੀਡੀਓ ਲੀਕ ਦਾ ਮਾਮਲਾ ਹੋਵੇ, ਜਿਸ ਤਰੀਕੇ ਦੇ ਨਾਲ ਉਹ ਵਲਟੋਹਾ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਗਾਲ ਕੱਢੀ ਗਈ ਹੈ, ਤਾਂ ਚਾਹੇ ਉਹ ਇਹ ਗੰਭੀਰ ਇਲਜ਼ਾਮਾਂ ਦਾ ਮਾਮਲਾ ਹੋਵੇ, ਤਾਂ ਅਕਾਲੀ ਦਲ ਦਾ ਕਿਤੇ ਨਾ ਕਿਤੇ ਨਾਮ ਵੱਜਦਾ ਨਜ਼ਰ ਆ ਰਿਹਾ। ਤੇ ਇਸ ਤੇ ਕੋਈ ਅਕਾਲੀ ਦਲ ਦਾ ਬਿਆਨ ਆਇਆ ਹੋਵੇ ਜਾਂ ਕਿਸੇ ਹੋਰ ਲੀਡਰ ਦਾ?
ਜੀ ਬਿਲਕੁਲ, ਜਿਹੜੀ ਭੰਗ ਕੀਤੀ ਸੁਧਾਰ ਲਹਿਰ ਸੀ ਉਹਨਾਂ ਦਾ ਜ਼ਰੂਰ ਬਿਆਨ ਆਇਆ ਸੀ ਤੇ ਇਸ ਦੇ ਨਾਲ ਵਲਟੋਹਾ ਦਾ ਵੀ ਆਇਆ ਸੀ। ਵਲਟੋਹਾ ਵੀ ਹੱਕ 'ਚ ਆਏ ਸੀ ਪਹਿਲਾਂ, ਜਦੋਂ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਸਤਿਕਾਰਯੋਗ ਜਥੇਦਾਰ ਨੇ, ਇਹ ਜੋ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਉਹ ਗਲਤ ਹੈ।
ਜੀ
ਲੇਕਿਨ ਉਸ ਤੋਂ 2-3 ਦਿਨਾਂ ਬਾਅਦ ਹੀ ਵਲਟੋਹਾ ਬਿਲਕੁਲ ਪਲਟਦੇ ਨਜ਼ਰ ਆਏ ਤੇ ਉਹਨਾਂ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ, ਜਿਸ ਤੋਂ ਬਾਅਦ ਵੱਡਾ ਘਮਸਾਨ ਛਿੜ ਗਿਆ, ਜਿਸ ਦੇ ਵਿੱਚ ਉਹ ਕਹਿੰਦੇ ਵੀ ਮੈਨੂੰ ਗਾਲਾਂ ਕੱਢੀਆਂ ਗਈਆਂ ਨੇ, ਮੈਂ ਪੂਰੀ ਵੀਡੀਓ ਜਨਤਕ ਕਰਾਂਗਾ। ਲੇਕਿਨ ਉਹਦੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਸੁਧਾਰ ਲਹਿਰ ਨੇ ਵੱਡੇ ਇਲਜ਼ਾਮ ਅਕਾਲੀ ਦਲ ਤੇ ਸੁਖਬੀਰ ਬਾਦਲ ਤੇ ਲਗਾਏ ਸੀ। ਸਿੱਧੇ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਵੀ ਕੁਝ ਕਰਾਇਆ ਜਾ ਰਿਹਾ ਹੈ ਇਹ ਪਲੈਨਡ ਹੈ ਤੇ ਸਭ ਕੁਝ ਅਕਾਲੀ ਦਲ ਕਰਵਾ ਰਿਹਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਸੀ, ਜਿਵੇਂ ਦਾਦੂਵਾਲ ਦਾ ਜ਼ਿਕਰ ਕਰੀਏ ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੋ ਅਕਾਲੀ ਦਲ ਹੈ ਉਹ ਬੰਦੇ ਲਗਾਉਂਦਾ ਆਪਣੀ ਮਰਜ਼ੀ ਦੇ, ਜਦੋਂ ਬੰਦੇ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹਨਾਂ ਦੇ ਕੰਮ ਨਹੀਂ ਆਉਂਦੇ ਤਾਂ ਉਹਨਾਂ ਨੂੰ ਹਟਾ ਦਿੰਦਾ ਹੈ।
ਜੀ
ਤੇ ਇਹ ਇਲਜ਼ਾਮ ਲਗਾਤਾਰ ਵਿਰੋਧੀਆਂ ਦੇ ਵੱਲੋਂ ਅਕਾਲੀ ਦਲ ਤੇ ਲਗਾਏ ਜਾ ਰਹੇ ਨੇ ਕਿ ਸਭ ਕੁਝ ਪਲੈਨਡ ਹੈ ਤੇ ਜਥੇਦਾਰ ਦੇ ਨਾਲ ਜੋ ਕੁਝ ਵੀ ਹੋ ਰਿਹਾ ਹੈ, ਕਿਰਦਾਰ ਕੁਸ਼ੀ ਜੋ ਕੁਝ ਵੀ ਹੋ ਰਿਹਾ, ਸਭ ਕੁਝ ਅਕਾਲੀ ਦਲ ਕਰਵਾ ਰਿਹਾ ਹੈ ਤੇ ਸੁਖਬੀਰ ਬਾਦਲ ਸਿੱਧੇ ਸਿੱਧੇ ਜ਼ਿੰਮੇਵਾਰ ਇਸ ਚੀਜ਼ ਦੇ ਨੇ, ਇਹ ਵਿਰੋਧੀ ਕਹਿੰਦੇ ਨਜ਼ਰ ਆਉਂਦੇ ਨੇ।
ਜੀ ਬਿਲਕੁਲ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ giani harpreet singh ਦੇ ਲਈ ਇਹ ਇਮਤਿਹਾਨ ਦੀ ਘੜੀ ਹੈ, ਕਿਉਂਕਿ 15 ਦਿਨਾਂ ਦੇ ਵਿੱਚ ਜਿਹੜੀ ਕਮੇਟੀ ਗਠਨ ਕੀਤੀ ਗਈ ਹੈ, 3 ਮੈਂਬਰੀ ਕਮੇਟੀ 15 ਦਿਨਾਂ ਦੇ ਵਿੱਚ ਉਹ ਸਬੂਤ ਇਕੱਠੇ ਕਰੇਗੀ, ਜਿਸ ਦੇ ਆਧਾਰ ਤੇ ਕਾਰਵਾਈ ਹੋਵੇਗੀ। ਫਿਲਹਾਲ ਇਹ ਜਾਣਕਾਰੀ ਦੇ ਦਈਏ ਕਿ 15 ਦਿਨਾਂ ਦੇ ਲਈ giani harpreet singh ਤੋਂ ਚਾਰਜ ਜਿਹੜਾ ਵਾਪਸ ਲੈ ਲਿਆ ਗਿਆ ਹੈ ਤੇ ਉਹ ਹੈੱਡ ਗ੍ਰੰਥੀ ਸਾਂਭਣਗੇ ਉਹਨਾਂ ਦਾ ਅਹੁਦਾ। ਪਰ ਕਹਿ ਸਕਦੇ ਹਾਂ ਕਿ giani harpreet singh ਦੇ ਹੱਥੋਂ ਇਹ ਕੁਰਸੀ ਜਿਹੜੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੱਥੋਂ ਜਿਹੜੀ ਇਹ ਕੁਰਸੀ ਹੈ ਜਾ ਸਕਦੀ ਹੈ।